ਸਿੱਖੀਜ਼ਮ ਦਾ ਪ੍ਰਚਾਰ ਕਰਨ ਵਾਲੇ ਕਥਾਵਾਚਕ Bhai Harpreet Singh Makhu ਨੂੰ prinkle Ludhiana ਨਾਮ ਦੇ ਇੱਕ ਵਿਅਕਤੀ ਵੱਲੋਂ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਜਾਂਦੀਆਂ ਹਨ। ਕੀ ਹੈ ਇਹ ਸਾਰਾ ਮਸਲਾ, ਆਓ ਸਮਝਦੇ ਹਾਂ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ honey Sethi ਦੀ ਵਾਈਫ ਏਕਮ sethi ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ। ਇਸ ਵੀਡੀਓ ਦੇ ਵਿੱਚ ਏਕਮ sethi honey Sethi ਦੇ ਭਾਈ ਹੈਰੀ sethi ਦੇ ਉੱਤੇ ਇਲਜ਼ਾਮ ਲਗਾਉਂਦੇ ਹਨ ਕਿ ਹੈਰੀ sethi ਨੇ ਏਕਮ sethi ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਵੀਡੀਓ ਤੋਂ ਬਾਅਦ honey Sethi ਦਾ ਇੱਕ ਸਪਸ਼ਟੀਕਰਨ ਆਂਦਾ ਹੈ, ਇੱਕ ਵੀਡੀਓ ਆਂਦੀ ਹੈ ਜਿਹਦੇ ਵਿੱਚ ਉਹ ਇਹ ਕਹਿੰਦੇ ਹਨ ਕਿ ਇਹ ਵੀਡੀਓ ਤਕਰੀਬਨ ਨੌਂ ਮਹੀਨੇ ਪੁਰਾਣੀ ਹੈ, ਇਹ ਵੀਡੀਓ ਮੇਰੀ ਵਾਈਫ ਨੂੰ ਮਿਸਗਾਈਡ ਕਰਕੇ ਬਣਵਾਈ ਗਈ ਹੈ prinkle Ludhiana ਨਾਮ ਦੇ ਕਿਸੇ ਵਿਅਕਤੀ ਵੱਲੋਂ। ਉਸ ਤੋਂ ਬਾਅਦ prinkle Ludhiana ਦੀ ਵੀ ਵੀਡੀਓ ਆਂਦੀ ਹੈ ਤੇ honey Sethi ਦੇ ਭਾਈ ਹੈਰੀ sethi ਦੀ ਵੀ ਵੀਡੀਓ ਆਂਦੀ ਹੈ ਤੇ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਐਂਟਰੀ ਹੁੰਦੀ ਹੈ ਕਥਾਵਾਚਕ Bhai Harpreet Singh Makhu ਜੀ ਦੀ। Bhai Harpreet Singh Makhu ਕਾਲ ਕਰਦੇ ਹਨ honey Sethi ਨੂੰ, honey Sethi ਦੇ ਵਿਚਾਰ ਲੈਂਦੇ ਹਨ ਤੇ ਇਹ ਸਾਰੀ ਕਨਵਰਸੇਸ਼ਨ ਰਿਕਾਰਡ ਕਰਕੇ ਉਹ ਆਪਣੇ YouTube channel ਅਤੇ Facebook page ਤੇ ਸਾਂਝਾ ਕਰਦੇ ਹਨ। ਇਸ ਕਨਵਰਸੇਸ਼ਨ ਦੇ ਵਿੱਚ ਵੀ honey Sethi ਵੱਲੋਂ prinkle Ludhiana ਦੇ ਉੱਤੇ ਹੀ ਇਲਜ਼ਾਮ ਲਗਾਏ ਜਾਂਦੇ ਹਨ। ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਵੀਡੀਓ ਆਂਦੀ ਹੈ prinkle Ludhiana ਦੀ, ਜਿਸ ਵੀਡੀਓ ਦੇ ਵਿੱਚ ਉਹ honey Sethi ਅਤੇ ਕਥਾਵਾਚਕ Bhai Harpreet Singh Makhu ਨੂੰ ਅਪਸ਼ਬਦ ਬੋਲਦੇ ਹਨ, ਇਹੋ ਜਿਹੇ ਸ਼ਬਦ ਬੋਲਦੇ ਹਨ ਜੋ ਅਸੀਂ ਇੱਥੇ ਤੁਹਾਨੂੰ ਸੁਣਾ ਵੀ ਨਹੀਂ ਸਕਦੇ। ਸੋ ਇਹ ਸਾਰੀ ਅਪਡੇਟ ਮੈਂ ਆਪ ਜੀ ਨਾਲ ਸਾਂਝੀ ਕੀਤੀ ਹੈ ਜੋ ਸਾਰਾ ਕੁਝ ਵਾਪਰਿਆ ਹੈ। ਹੁਣ ਮੈਂ ਆਪਣੇ ਵਿਚਾਰ ਵੀ ਆਪ ਜੀ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਪਹਿਲੀ ਗੱਲ, ਮੈਂ ਆਪਣੀ ਪਹਿਲੀ ਵੀਡੀਓ ਵਿੱਚ ਇਹ ਗੱਲ ਸਪਸ਼ਟ ਕੀਤੀ ਸੀ ਕਿ ਅਗਰ ਇਹੋ ਜਿਹਾ ਕੁਝ ਹੋਇਆ ਹੈ, ਕਿਹੋ ਜਿਹਾ ਕਿ ਅਗਰ honey Sethi ਦੀ ਵਾਈਫ ਏਕਮ sethi ਦੇ ਨਾਲ ਕਿਸੇ ਨੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਏਕਮ sethi ਨੂੰ ਚਾਹੀਦਾ ਸੀ ਕਿ ਜਿਸ ਵਿਅਕਤੀ ਨੇ ਉਹਨਾਂ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਿਲਾਫ ਕੰਪਲੇਂਟ ਲਿਖਾਉਣ ਤੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਸਾਰੇ ਮਸਲੇ ਤੇ ਅਜੇ ਤੱਕ ਕਿਤੇ ਵੀ ਕੁਝ ਇਹੋ ਜਿਹਾ ਦੇਖਣ ਨੂੰ ਨਹੀਂ ਮਿਲ ਰਿਹਾ ਕਿਸੇ ਨੇ ਵੀ ਕਿਸੇ ਦੇ ਵੀ ਉੱਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਹੋਵੇ। honey Sethi ਨੇ ਵੀ ਅਜੇ ਤੱਕ ਜਿੰਨੀ ਕੁ ਅਸੀਂ ਸੁਣਿਆ ਵੀਡੀਓ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ prinkle Ludhiana ਦੇ ਉੱਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ prinkle Ludhiana ਨੇ ਵੀਡੀਓ ਵਾਇਰਲ ਕੀਤੀ ਹੈ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ honey Sethi ਨੂੰ, ਕਿਉਂਕਿ honey Sethi ਦੇ ਭਾਈ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਔਰ honey Sethi ਇੱਕ ਸਮਾਜ ਸੇਵੀ ਨੇ ਤੇ ਉਹਨਾਂ ਦਾ ਅਕਸ ਵੀ ਖਰਾਬ ਹੁੰਦਾ ਹੈ ਤੇ ਉਹਨਾਂ ਦੀ ਵਾਈਫ ਨੂੰ ਮਿਸਗਾਈਡ ਕਰਕੇ ਇਸ ਵੀਡੀਓ ਨੂੰ ਬਣਵਾਇਆ ਗਿਆ ਹੈ honey Sethi ਦੇ ਕਹਿਣ ਦੇ ਮੁਤਾਬਿਕ। ਤੇ honey Sethi ਨੂੰ ਚਾਹੀਦਾ ਸੀਗਾ ਕਿ prinkle Ludhiana ਦੇ ਉੱਤੇ ਕਾਨੂੰਨੀ ਕਾਰਵਾਈ ਕਰਦੇ, ਪਰ ਉਹਨਾਂ ਨੇ ਵੀ ਨਹੀਂ ਕੀਤੀ। ਤੇ prinkle Ludhiana ਨੂੰ ਇਹ ਚਾਹੀਦਾ ਸੀਗਾ ਕਿ ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਹਨ, ਉਹ ਇਹਦਾ ਸਪਸ਼ਟੀਕਰਨ ਦੇਣ ਤੇ ਕਾਨੂੰਨੀ ਕਾਰਵਾਈ ਕਰਨ ਕਿ ਉਹਨਾਂ ਦੇ ਉੱਤੇ ਇਹ ਇਲਜ਼ਾਮ ਲਗਾਏ ਜਾ ਰਹੇ ਹਨ। ਪਰ ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਉਲਟਾ honey Sethi ਤੇ ਕਥਾਵਾਚਕ Bhai Harpreet Singh Makhu ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੱਲ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ prinkle Ludhiana ਨੂੰ ਕਹਿਣਾ ਚਾਹੁੰਦਾ ਹਾਂ ਛੋਟੇ ਵੀਰ, ਜੇ ਤੁਸੀਂ ਸਹੀ ਹੋ ਤਾਂ ਤੁਹਾਨੂੰ ਆਪਣੇ ਮੁਖ ਤੋਂ ਕਦੀ ਵੀ ਅਪਸ਼ਬਦ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜੇ ਤੁਸੀਂ ਕਿਸੇ ਨੂੰ ਗਾਲਾਂ ਕੱਢਦੇ ਹੋ, ਕਿਸੇ ਨੂੰ ਗਲਤ ਬੋਲਦੇ ਹੋ, ਤਾਂ ਉੱਥੇ ਅਕਸ ਤੁਹਾਡਾ ਖਰਾਬ ਹੁੰਦਾ ਹੈ, ਨਾ ਕਿ ਉਹਦਾ ਖਰਾਬ ਹੁੰਦਾ। ਜੇ ਤੁਸੀਂ ਸਹੀ ਹੋ ਤਾਂ ਤੁਹਾਨੂੰ ਸੱਭਿਅਕ ਤਰੀਕੇ ਨਾਲ ਆਪਣੇ ਵਿਚਾਰ ਜਿਹੜੇ ਨੇ ਉਹ ਰੱਖਣੇ ਚਾਹੀਦੇ ਹਨ। ਤੁਹਾਨੂੰ ਕਹਿਣਾ ਚਾਹੀਦਾ ਹੈ ਕਿ ਇਹਦੀ ਜਿਹੜੀ ਹੈ ਉਹ ਜਾਂਚ ਕੀਤੀ ਜਾਵੇ, ਸੱਚ ਸਾਰਿਆਂ ਸਾਹਮਣੇ ਆਵੇ ਕਿ ਕੌਣ ਸੱਚਾ ਕੌਣ ਝੂਠਾ, ਮੈਂ ਕੋਈ ਕਾਰਵਾਈ ਕੀਤੀ ਹੈ, ਮਤਲਬ ਮੈਂ ਵੀਡੀਓ ਵਾਇਰਲ ਕੀਤੀ ਹੈ ਨਹੀਂ, ਇਹ ਸੱਚ ਸਾਹਮਣੇ ਆਉਣਾ ਚਾਹੀਦਾ। ਇਹ ਗੱਲ ਆਪ ਜੀ ਨੂੰ ਕਹਿਣੀ ਚਾਹੀਦੀ ਹੈ। ਆਪ ਜੀ ਨੇ ਇਹ ਗੱਲ ਕਹੀ ਵੀ ਹੈ ਕਿ ਪਤਾ ਕਰੋ ਕਿ ਇਹ ਵੀਡੀਓ ਕਿਹਨੇ ਵਾਇਰਲ ਕੀਤੀ, ਇਹ ਆਪ ਜੀ ਨੇ ਗੱਲ ਕਹੀ ਹੈ। ਪਰ ਜਿਹੜੇ ਨਾਲ ਆਪ ਜੀ ਨੇ ਸ਼ਬਦਾਵਲੀਆਂ ਵਰਤੀਆਂ ਜੋ ਕਿ ਅਸੱਭਿਅਕ ਸੀ, ਉਹ ਕਿਤੇ ਵੀ ਅਸੈਪਟੇਬਲ ਨਹੀਂ ਹੈ। ਉਹਨਾਂ ਸ਼ਬਦਾਵਲੀਆਂ ਕਰਕੇ prinkle Ludhiana ਜੀ ਤੁਸੀਂ ਆਟੋਮੈਟਿਕ ਆਪਣੇ ਆਪ ਨੂੰ ਗਲਤ ਸਾਬਿਤ ਕਰ ਲਿਆ ਹੈ। ਭਾਵੇਂ ਹੋ ਸਕਦਾ ਤੁਸੀਂ ਸਹੀ ਹੋ, ਸਾਨੂੰ ਨਹੀਂ ਪਤਾ ਤੁਸੀਂ ਸਹੀ ਹੋ ਜਾਂ ਗਲਤ ਹੋ, ਪਰ ਤੁਹਾਡੀ ਸ਼ਬਦਾਵਲੀਆਂ ਕਰਕੇ ਤੁਸੀਂ ਆਪਣੇ ਆਪ ਨੂੰ ਖੁਦ ਹੀ ਗਲਤ ਸਾਬਿਤ ਕੀਤਾ ਹੈ। ਅਖੀਰ ਦੇ ਵਿੱਚ ਮੈਂ ਕਥਾਵਾਚਕ ਵੀਰ harpreet singh Makhu ਜੀ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ। ਵੀਰ ਜੀ, ਆਪ ਜੀ ਦਾ ਹੁਣ ਇਹ ਫਰਜ਼ ਬਣਦਾ ਹੈ ਕਿ ਇਸ ਸ਼ਖਸ ਦੇ ਉੱਤੇ ਜਿਹਨੇ ਆਪ ਜੀ ਲਈ ਇਹੋ ਜਿਹੀ ਸ਼ਬਦਾਵਲੀ ਵਰਤੀ ਹੈ, ਇਹਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰੋ। ਅਗਰ ਇਹ ਮਾਫੀ ਮੰਗ ਲੈਂਦਾ ਹੈ ਤਾਂ ਉਸ ਮਾਫੀ ਦੀ ਵੀਡੀਓ ਸੰਗਤ ਦੇ ਨਾਲ ਸਾਂਝੀ ਕਰੋ, ਕਿਉਂਕਿ ਆਪ ਜੀ ਕਥਾਵਾਚਕ ਹੋ, ਆਪ ਜੀ ਨੂੰ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਸੁਣਦੀਆਂ ਹਨ ਤੇ ਜੇ ਕੋਈ ਵਿਅਕਤੀ ਆਪ ਜੀ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤਦਾ ਹੈ, ਇਹਦੇ ਨਾਲ ਸਾਨੂੰ ਸਾਰਿਆਂ ਨੂੰ ਦੁੱਖ ਲੱਗਦਾ ਹੈ, ਕਿਉਂਕਿ ਅਸੀਂ ਸਾਰੇ ਆਪ ਜੀ ਸਤਿਕਾਰ ਕਰਦੇ ਹਾਂ। ਕਿਉਂਕਿ ਜਦੋਂ ਆਪ ਜੀ ਸਟੇਜ ਤੇ ਬਹਿ ਕੇ ਕਥਾ ਕਰਦੇ ਹੋ, ਆਪ ਜੀ ਨੂੰ ਸੰਗਤਾਂ ਬੜੇ ਹੀ ਪਿਆਰ ਨਾਲ ਸੁਣਦੀ ਹੈ ਔਰ ਆਪ ਜੀ ਦੇ ਪ੍ਰਤੀ ਕੋਈ ਇਹੋ ਜਿਹੀ ਸ਼ਬਦਾਵਲੀ ਵਰਤ ਜੇ, ਇਹ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। Prinkle Ludhiana ਵੀਰ ਨੂੰ ਵੀ ਮੇਰੀ ਬੇਨਤੀ ਹੈ ਕਿ ਵੀਰ, ਤੁਸੀਂ ਜਿਹੜੀ ਸ਼ਬਦਾਵਲੀ ਵਰਤੀ ਹੈ ਉਹ ਬਿਲਕੁਲ ਗਲਤ ਹੈ, ਉਹ ਕੋਈ ਵੀ ਉਹਨੂੰ ਸਹੀ ਨਹੀਂ ਮੰਨੇਗਾ, ਅਸੈਪਟ ਨਹੀਂ ਕਰੇਗਾ। ਤੁਹਾਨੂੰ ਚਾਹੀਦਾ ਹੈ ਕਿ ਆਪਣੀ ਸ਼ਬਦਾਵਲੀ ਦੇ ਲਈ ਮਾਫੀ ਮੰਗੋ Bhai Harpreet Singh Makhu ਜੀ ਤੋਂ, ਤੁਹਾਨੂੰ ਮੰਗਣਾ ਚਾਹੀਦੀ ਹੈ ਮਾਫੀ, ਬਾਕੀ ਮਰਜ਼ੀ ਤੁਹਾਡੀ ਹੈ। ਮੇਰਾ ਫਰਜ਼ ਬਣਦਾ ਹੈ, ਤੁਹਾਡੇ ਤੋਂ ਉਮਰ 'ਚ ਵੱਡਾ ਹਾਂ, ਵੱਡਾ ਭਾਈ ਹੋਣ ਦੇ ਨਾਤੇ ਤੁਹਾਨੂੰ ਬੇਨਤੀ ਕਰ ਰਿਹਾ ਕਿ ਵੀਰੇ ਤੁਸੀਂ ਇੱਥੇ ਗਲਤ ਹੋ, ਆਪਣੀ ਗਲਤੀ ਨੂੰ ਅਸੈਪਟ ਕਰੋ। ਆਪਣੀ ਗਲਤੀ ਨੂੰ ਮੰਨ ਲੈਣਾ ਕੋਈ ਛੋਟਾ ਕੰਮ ਨਹੀਂ, ਬਹੁਤ ਵੱਡਾ ਕੰਮ ਹੁੰਦਾ ਹੈ। ਤੁਸੀਂ ਕੋਈ ਨੀਵੇਂ ਨਹੀਂ ਹੋ ਜਾਓਗੇ। ਆਪਣੀ ਗਲਤੀ ਲਈ ਜ਼ਰੂਰ ਮਾਫੀ ਮੰਗੋ, ਆਪਣੀ ਗਲਤੀ ਨੂੰ ਸੁਧਾਰੋ ਤੇ ਅੱਗੇ ਤੋਂ ਇੱਕ ਸੋਹਣਾ ਜਿਹਾ ਮਾਹੌਲ ਬਣਾਓ। ਕਿਸੇ ਨਾਲ ਕੋਈ ਨਫ਼ਰਤ ਨਾ ਰੱਖੋ, ਹਰ ਕਿਸੇ ਨਾਲ ਪਿਆਰ ਰੱਖੋ। ਮੈਂ ਤਾਂ ਇਹੀ ਕਾਮਨਾ ਕਰਦਾ ਹਾਂ, ਇਹੀ ਬੇਨਤੀ ਕਰਦਾ ਹਾਂ, ਕਿਤੇ ਲੜਾਈ ਝਗੜਾ ਨਾ ਹੋਵੇ, ਕਿਤੇ ਗਾਲੀ ਗਲੋਚ ਨਾ ਹੋਵੇ, ਹਰ ਕੋਈ ਪਿਆਰ ਮੁਹੱਬਤ ਨਾਲ ਮਿਲ ਜੁਲ ਕੇ ਰਹੇ। ਮੈਂ ਆਪਣੇ ਵਿਚਾਰ ਆਪ ਸਾਰਿਆਂ ਨਾਲ ਸਾਂਝੇ ਕੀਤੇ ਹਨ। ਪੇਸ਼ਕਾਰੀ ਕਰਦਿਆਂ ਮੇਰੇ ਤੋਂ ਕੋਈ ਗੱਲ ਗਲਤ ਕਹੀ ਹੋਵੇ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਅਖੀਰ 'ਚ ਬੇਨਤੀ ਹੈ ਜੀ, ਇਹੋ ਜਿਹੀ ਜਿਹੜੀ ਵੀਡੀਓ ਆਉਂਦੀਆਂ ਨੇ ਨਾ, ਇਹਦੇ ਨਾਲ ਮਨ ਬੜਾ ਦੁਖੀ ਹੁੰਦਾ ਹੈ। ਇਹੋ ਜਿਹੀ ਵੀਡੀਓ ਆਉਣੀਆਂ ਬੰਦ ਹੋ ਜਾਣ, ਹਰ ਪਾਸੇ ਪਿਆਰ ਮੁਹੱਬਤ ਹੋਵੇ, ਅਸੀਂ ਸਾਰੇ ਮਿਲ ਜੁਲ ਕੇ ਰਹੀਏ। ਬਸ ਇੰਨੀ ਕੁ ਮੇਰੀ ਕਾਮਨਾ ਹੈ, ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।